ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਆਪਾਂ ਪਸ਼ੂ ਮੇਲਾ ਧਨੌਲੇ ਤੇ। ਖੀਰੀਆਂ ਝੋਟੀਆਂ ਦੋਸਤੋ ਜਿਹੜੀਆਂ ਨੰਬਰਾਂ 'ਚ ਆਈਆਂ, ਨੰਬਰ ਅਜੇ ਦੋਸਤੋ ਲਾਉਣੇ ਆ, ਦੇਖ ਸਕਦੇ ਆ। ਇਹ ਝੋਟੀਆਂ ਦੋਸਤੋ ਨੰਬਰਾਂ 'ਚ ਆਈਆਂ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀਆਂ ਦੇਖ ਸਕਦੇ ਆ। ਬਹੁਤ ਚੰਗੀਆਂ ਝੋਟੀਆਂ ਦੋਸਤੋ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੇਖ ਸਕਦੇ ਦੋਸਤੋ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀਆਂ ਝੋਟੀਆਂ ਇਹ ਦੋਸਤੋ ਨੰਬਰਾਂ 'ਚ ਆਈਆਂ। ਨੰਬਰ ਇਹਨਾਂ ਦੇ ਹਜੇ ਲਾਉਣੇ ਬਾਕੀ ਆ ਵੀ ਪਹਿਲਾ, ਦੂਜਾ, ਤੀਜਾ ਨੰਬਰ ਅਜੇ ਲਾਉਣ ਵਾਲਾ ਦੋਸਤੋ। ਇਹ ਝੋਟੀਆਂ ਦੋਸਤੋ ਚੁਣੀਆਂ ਗਈਆਂ। ਪੂਰੀ ਵੀਡੀਓ ਵੀ ਦੋਸਤੋ ਕਰਦੇ ਆਂ ਸ਼ੇਅਰ ਤੁਹਾਡੇ ਨਾਲ।
ਮੋਰਾ ਨਸਲ ਦੇ ਇੱਕ ਨੰਬਰ ਰਿੰਗ ਦੇ ਵਿੱਚ ਲਿਆਓ ਖੀਰੇ ਕੱਟੇ।
ਦੇਖ ਸਕਦੇ ਦੋਸਤੋ, ਪੂਰੀ ਟੌਪ ਦੀ ਕੱਦ ਕਾਠ ਵਾਲੀ ਝੋਟੀ। ਹਜੇ ਬਸ ਕੁਛ ਦੇਰ ਬਾਕੀ ਆ ਵੀ ਕਿਹੜੀ ਪਹਿਲੇ ਨੰਬਰ ਤੇ ਆਊਗੀ, ਕਿਹੜੀ ਦੂਜੇ ਤੇ ਆਊਗੀ, ਦੇਖ ਸਕਦੇ ਆ। ਇਹ ਸਾਹਮਣੇ ਬਾਈ ਦੋਸਤੋ ਪਿੱਥੋਂ ਵਾਲਾ ਦੇਖ ਸਕਦੇ ਆ।
ਇਸ ਚੀਜ਼ ਤੇ
ਦੇਖ ਸਕਦੇ ਦੋਸਤੋ, ਦਿਖਾਉਣੇ ਆ।
ਸੋ ਬਹੁਤ ਬਹੁਤ ਮੁਬਾਰਕਾਂ। ਦੂਸਰਾ ਨੰਬਰ ਵੀ ਅੱਠ ਸੌ ਉਨਾਨਵੇਂ ਨੰਬਰ, ਅੱਠ ਸੌ ਉਨਾਨਵੇਂ ਨੰਬਰ
ਪਹਿਲੇ ਨੰਬਰ ਤੇ ਦੋਸਤੋ ਆਹ ਕੱਟੀ ਨੇ ਨੰਬਰ ਪ੍ਰਾਪਤ ਕੀਤਾ। ਪੁੱਛ ਲਾਂਗੇ ਬਾਈ ਨੂੰ ਕਿਹੜੇ ਸੀਮਨ ਦੀ ਆ ਇਹ, ਦੇਖ ਸਕਦੇ ਆ।
ਗੁਰਵਿੰਦਰ ਸਿੰਘ son of Gurnam Singh, Mansa.
ਦੇਖ ਸਕਦੇ
ਰਾਜਨਾਮਾ
ਬਾਈ ਜੀ, ਵਧਾਈਆਂ ਤੁਹਾਨੂੰ ਬਾਈ।
ਵਧਾਈਆਂ ਜੀ ਤੁਹਾਨੂੰ ਵੀ ਸਾਰੇ।
ਬਾਈ ਕਿਹੜੇ ਸੀਮਨ ਦੀ ਆ?
ਕੋਹੀਨੂਰ ਦੀ ਆ ਵੀਰੇ।
ਕੋਹੇ ਨੂਰ ਦੀ ਆ। ਕੋਹੇ ਨੂਰ ਦੀ ਆ ਦੋਸਤੋ, ਦੇਖ ਸਕਦੇ ਆ।
ਤੀਸਰਾ ਨੰਬਰ ਹੀ ਬੋਲਣਾ।
ਫੁੱਲ ਵੱਡੇ ਕੱਦ ਕਾਠ ਵਾਲੀ ਬਹੁਤ ਚੰਗੀ ਝੋਟੀ ਦੇਖ ਸਕਦੇ।
ਦੋ ਨੰਬਰ ਹੈ ਜੀ ਅੱਠ ਸੌ ਉਨਾਨਵੇਂ ਗੁਰਵਿੰਦਰ ਸਿੰਘ।
ਨੁਗਰੀ ਘੋੜੀ ਵਾਂਗੂ ਦੋਸਤੋ ਤੁਰਦੀ ਜਮਾਂ ਐ ਧੌਣ ਧੂਣ ਤਾਂ ਚੱਕ ਕੇ। ਜਿਹੜੀ ਦੋ ਨੰਬਰ ਤੇ ਦੋਸਤੋ ਦੋ ਦੂਜਾ ਨੰਬਰ ਪ੍ਰਾਪਤ ਕੀਤਾ, ਇਹ ਵੀ ਦੇਖ ਸਕਦੇ ਆ। ਬਹੁਤ ਚੰਗੀ ਕੱਟੀ ਆ।
ਚੌਦਾਂ ਸੱਤ ਦਸ
ਚੌਦਾਂ ਚੌਦਾਂ ਸੱਤਰ ਦਸ ਦੀ ਝੋਟੀ ਆ ਦੋਸਤੋ ਇਹ। ਇਹਨੇ ਦੂਜਾ ਨੰਬਰ ਪ੍ਰਾਪਤ ਕੀਤਾ, ਦੇਖ ਸਕਦੇ ਆ।
रिजल्ट आप लोगों को देखने को मिलेंगे इधर और काफी अच्छा।
ਫੁੱਲ ਵੱਡੇ ਕੱਦ ਕਾਠ ਵਾਲੀ ਆ।
ਸੋ ਬਹੁਤ ਮੁਬਾਰਕਾਂ। ਤੀਸਰਾ ਨੰਬਰ ਵੀ ਦੋ ਸੌ ਪਚਵੰਜਾ Number Manjinder Singh son of Gurpreet Singh.
ਤੀਜੇ ਨੰਬਰ ਤੇ ਦੋਸਤੋ ਇਹ ਆਈ ਆ।
ਤੀਜਾ ਬਾਈ ਫੁੱਲ
ਬਸ।
ਉਹ ਫੁੱਲ ਵਾਲੇ ਬਾਈ ਸਾਹਮਣ ਤੀਜਾ ਫੁੱਲ ਲਿਆ ਯਾਰ।
ਦੋ ਸੌ ਪਚਵੰਜਾ ਨੰਬਰ
ਕੀ ਲੈ ਕੇ ਫਿਰ?
ਤੀਜਾ ਪੀਲਾ ਹੁੰਦਾ ਹਨਾ ਅਵਤਾਰ, ਪੀਲਾ ਹੁੰਦਾ।
ਸ਼ੇਰੂ ਏਬੀਸੀ।
ਸਤਿ ਸ਼੍ਰੀ ਅਕਾਲ।
ਬੋਲਦੇ ਏਬੀਸੀ, ਉੱਚੀ ਬੋਲਿਆ ਕਰੋ ਬੜਾ।
ਮੈਂ ਹੁਣੀ ਕਹਿੰਦਾ ਸ਼ੇਰੂ, ਮੈਂ ਪੁੱਛਿਆ ਕਿਹੜੇ ਬੋਲਦੀ ਹੈ?
ਅੱਛਾ, ਠੀਕ ਹੈ।
ਸ਼ੇਰੂ ਦੀ ਹੈ ਜੀ, ਏਬੀਸੀ ਵੀਰਾਂ ਵਾਲੀ।
ਪੂਰਾ ਦੱਸ ਏਬੀਸੀ।
ਸ਼ੇਰੂ ਬੋਲਦੀ ਆ ਦੋਸਤੋ, ਏ ਬੀ ਐਸ ਦੇ ਸੀਮਨ ਦੀ ਆ, ਦੇਖ ਸਕਦੇ
ਗੁਰਪ੍ਰੀਤ ਸਿੰਘ, ਕੋਟ ਬਖਤੂ।
ਬਹੁਤ ਚੰਗੀ ਕੱਟੀ ਆ, ਪਿੱਠ ਪੁੜਾ ਦੇਖ ਸਕਦੇ ਆ।
ਕੋਟ ਬਖਤੂ ਬਠਿੰਡਾ।
ये देखें भाई, एच के कोई भी चाहे फुल लगाओ चाहे
ਬਹੁਤ ਚੰਗੀ ਝੋਟੀ ਆ ਦੋਸਤੋ, ਦੇਖ ਸਕਦੇ ਆ। ਪਿੰਡਾ ਜਮਾਂ ਦੋਸਤੋ ਕਾਲਾ ਜਾਮਣ ਵਰਗਾ, ਬਾਕੀ ਪਿੱਠ ਪੁੜਾ ਦੇਖ ਸਕਦੇ ਆ।
ਚਲਾ ਬਣਾਇਆ ਨਹੀਂ ਕੁਛ।
ਚੌਥਾ ਨੰਬਰ ਨੌ ਸੌ ਪੰਜਾਹ।
ਗੁਰਮੀਤ ਸਿੰਘ son of Sadhu Singh Maur Nabha.
ਆਹ ਚੌਥੇ ਨੰਬਰ ਤੇ ਆਈ ਆ ਦੋਸਤੋ।
पोजीशन हासिल करी है। खड़ी करो भाई, बहुत अच्छा दे। ये देखें, आगे का सिंग है, कहीं पीछे का सिंग होता तो यो लंबी तगड़ी होने से कुछ नहीं होता।
ਕਿਹੜੇ ਸੀ
ਸਾਧੂ ਸਿੰਘ।
ਕਿਹੜੇ ਸੀਮਨ ਦੀ ਆ ਬਈ?
ਭੀਮ ਦੀ ਵੀਰੇ।
ਭੀਮ ਦੀ, ਠੀਕ ਹੈ।
ताली बजाएं, ताली बजाएं।
ਏ ਬੀ ਐਸ ਵਾਲੇ ਭੀਮ ਦੀ ਆ ਦੋਸਤੋ।
ਸਾਹਿਬਾਨ ਕਹਿੰਦੇ ਵੀ ਅਸੀਂ ਜਜਮੈਂਟ ਕਰਨੀ ਹੈ ਅਗਲੇ ਰਿੰਗ ਦੀ, ਸੋ ਬਾਹਰ ਆ ਜਾਓ, ਬਾਹਰ ਜਾ ਕੇ ਵੀਡੀਓ ਵਗੈਰਾ ਬਣਾ ਲਓ। ਸੋ ਪੰਜਵਾਂ ਨੰਬਰ ਜੀ ਬਾਰਾਂ ਸੌ ਉੱਨੀ,
और ये देखें भाई, शक्ति बेल्ट देखें।
ਬਾਰਾਂ ਸੌ ਉੱਨੀ ਨੰਬਰ ਕੁਲਵਿੰਦਰ ਸਿੰਘ ਸਨ ਆਫ ਗੁਰਮੀਤ ਸਿੰਘ ਪੁੱਛੋ ਕਲਾ।
ਆਹ ਝੋਟੀ ਆਈ ਆ ਦੋਸਤੋ। ਪੰਜਵੇਂ ਨੰਬਰ ਤੇ ਆਈ ਆ ਦੋਸਤੋ। ਇਹ ਕਿਹੜੇ ਸੀ ਕਿਹੜੇ ਸੀਮਨ ਦੀ ਆ ਬਈ?
ਇਹ ਰਾਕੇ ਦੀ ਹੈ ਜੀ।
ਦਾਤੇ ਦੀ, ਰਾਕੇ ਦੀ। ਦੇਖ ਸਕਦੇ ਦੋਸਤੋ,
ਬੁੱਲ ਕਿਹੜਾ?
ਫੁੱਲ ਵੱਡੇ ਕੱਦ ਕਾਠ ਵਾਲੀ।
ਏਬੀਸੀ। ਉਹ ਮਨਜਿੰਦਰ ਆ ਜਾ ਭਾਈ, ਆ ਜਾ, ਇੱਕ ਹੋਰ ਏਬੀਸੀ ਆ ਗਿਆ। ਆ ਜਾ ਮਨਜਿੰਦਰ, ਆ ਜਾ ਏਬੀਸੀ।
उसके बाद जैसी भी पोजीशन होगी आप
ਜਸਪਾਲ ਭਾਈ ਇੱਧਰ ਆਈ ਬੋਲੋ।
ਲੈ ਵੀ ਮਨਜਿੰਦਰ ਸਿੰਘ ਏਬੀਸੀ।
ਇਹ ਵੀ ਏਬੀਸੀ ਵੀਰਾਂ ਵਾਲੇ।
ਪਹਿਲਾਂ ਕਹਿੰਦੇ
ਪੰਜ ਨੰਬਰ ਹੋ ਗਿਆ ਜੀ।
ਬਹੁਤ ਬਹੁਤ ਬਹੁਤ
ਕੁਲਵਿੰਦਰ ਸਿੰਘ। ਇਹ ਨੰਬਰ ਛੇ ਤੇ ਗਿਆਰਾਂ ਸੌ ਤੇਤੀ।
ਬਾਰਾਂ ਸੌ ਤੇਤੀ।
ਗਿਆਰਾਂ ਸੌ ਤੇਤੀ ਜੀ, ਸੁਰਿੰਦਰ ਕੁਮਾਰ ਸਨ ਆਫ ਹੁਕਮ ਸਿੰਘ।
ਛੇਵੇਂ ਨੰਬਰ ਤੇ ਦੋਸਤੋ ਆਹ ਕੱਟੀ ਆਈ ਆ।
ਲਿਆਓ ਬਈ, ਛੇਵੇਂ ਵਾਲਾ ਸਰਟੀਫਿਕੇਟ ਲਿਆਓ।
ਹਾਂਜੀ, ਛੇਵਾਂ ਨੰਬਰ ਹੈਗਾ ਟੋਕਨ ਨੰਬਰ ਗਿਆਰਾਂ ਸੌ ਤੇਤੀ,
ਇਹ ਪੰਜਵੇਂ ਤੇ ਸੀਗੀ ਦੋਸਤੋ।
ठीक है, नाम ले होता मैं ले अभी सत्तर पाँच सत्तर
ਸੁਰਿੰਦਰ ਕੁਮਾਰ ਸਨ ਆਫ ਸੱਜਣ ਸਿੰਘ, ਪਿੰਡ ਡਾਇਆ ਤੇ ਡਿਸਟ੍ਰਿਕਟ ਹੈਗਾ ਹਿਸਾਰ।
ਸੱਤਰ ਪੰਜ ਸਤੱਤਰ ਦੀ ਆ ਦੋਸਤੋ ਇਹ।
आ ले भाई, वीडियो बनेगी आप दूजे में आ जाए बस। ले बहुत बहुत मुबारक हो भाई ने, सत्तर पाँच सत्तर इनाम में आई है। हो गए सारे?
ਸੱਤਵਾਂ ਨੰਬਰ ਹੈਗਾ ਟੋਕਨ ਨੰਬਰ ਦੋ ਸੌ ਚੁਰਾਸੀ, ਖੁਸ਼ਦੀਪ ਸਿੰਘ ਸਨ ਆਫ ਗੁਰਮੇਲ ਸਿੰਘ, ਪਿੰਡ ਰੁੜਕੀ ਤੇ ਡਿਸਟ੍ਰਿਕਟ ਮਾਨਸਾ।
ਸੱਤਵੇਂ ਨੰਬਰ ਤੇ ਦੋਸਤੋ
नंबर की तेरा
ਦੋ ਸੌ ਚੁਰਾਸੀ, ਟੋਕਨ ਨੰਬਰ ਦੋ ਸੌ ਚੁਰਾਸੀ।
टोकन केड़ा है? पूछ ले।
ਚਲ ਅਗਲੇ ਨੰਬਰ ਦਾ ਬੰਦ ਨੇ।
ਦੇਖ ਸਕਦੇ ਹੋ ਦੋਸਤੋ।
ਅੱਠਵੇਂ ਨੰਬਰ ਤੇ ਹੈਗਾ ਟੋਕਨ ਨੰਬਰ ਅੱਠ ਸੌ ਸਤਾਰਾਂ, ਹਰਮਿੰਦਰ ਸਿੰਘ ਸਨ ਆਫ ਗੁਰਦੇਵ ਸਿੰਘ।
दो सौ चौरासी आई है।
ਦੋ ਸੌ ਚੁਰਾਸੀ ਆ ਦਿਓ ਸੱਤਵਾਂ ਨੰਬਰ।
केड़े बुल दी है? अच्छा ठीक है जी, ठीक है। अगला आ जा भाई।
ਅੱਠਵਾਂ ਨੰਬਰ ਹੈਗਾ ਅੱਠ ਸੌ ਸਤਾਰਾਂ ਟੋਕਨ ਨੰਬਰ ਤੇ ਨਾਮ ਹੈਗਾ ਹਰਮਿੰਦਰ ਸਿੰਘ ਸਨ ਆਫ ਗੁਰਦੇਵ ਸਿੰਘ।
हैं विक्रांत दी।
ਵੀਰੇ, ਜਿਹੜੇ ਵੀ ਯੂਟਿਊਬਰ ਭਰਾ ਵੀਡੀਓ ਬਣਾ ਰਹੇ ਹੋ, ਬਾਹਰਲੇ ਪਾਸੇ ਜਾ ਕੇ ਬਣਾ ਲਓ, ਕਿਉਂਕਿ ਰਿੰਗ ਸ਼ੁਰੂ ਹੋ ਚੁੱਕਿਆ ਹੈਗਾ ਤੇ ਉਹ ਬਾਹਰਲੀ ਸਾਈਡ ਜਾ ਕੇ ਬਣਾ ਲਿਓ। ਨੌਵਾਂ ਨੰਬਰ ਹੈਗਾ ਦੋ ਸੌ ਇਕਾਨਵੇਂ।
ਲੈ ਵੀ ਦੋਸਤੋ, ਉਹ ਨੌਵੇਂ ਤੇ ਦਸਵੇਂ ਤੇ ਰਹਿ ਗਈਆਂ।
ਬਾਹਰ ਜਾ ਕੇ ਵੀਰੇ ਵੀਡੀਓ ਬਣਾ ਲਓ, ਜਿੰਨੇ ਵੀ ਯੂਟਿਊਬਰ ਭਰਾ ਜਾਂ ਕੋਈ ਵੀਡੀਓ ਬਣਾ ਰਿਹਾ, ਬਾਹਰ ਜਾ ਕੇ ਵੀਡੀਓ ਬਣਾ ਲਓ।
ਵੀਡੀਓ ਸ਼ੇਅਰ ਕਰ ਦਿਓ।